ਵੇਖਣ ਵਾਲੇ ਸਾਰੇ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਹਾਂ ਜੀ Malout Tractor Mandi ਪੰਦਰਾਂ ਜੂਨ ਦੋ ਹਜ਼ਾਰ ਪੱਚੀ ਦੀ ਵੀਡੀਓ ਤੁਹਾਨੂੰ ਅੱਜ ਸਾਂਝੀ ਕਰ ਰਹੇ ਹਾਂ ਆਪਾਂ ਤੁਹਾਡੇ ਨਾਲ। ਤੇ ਮਲੋਟ ਮੰਡੀ ਜੀ ਹਰ ਸੰਡੇ ਨੂੰ ਇਹ ਮੰਡੀ ਲੱਗਦੀ ਹੈ ਬਠਿੰਡਾ ਰੋਡ ਤੇ, ਉਹ ਸਿੱਧਾ ਰੋਡ ਬਠਿੰਡੇ ਨੂੰ ਜਾ ਰਿਹਾ ਤੇ ਰੋਡ ਦੇ ਉੱਤੇ ਹੀ ਮੰਡੀ ਲੱਗਦੀ ਹੈ ਹਰ ਸੰਡੇ। ਇੱਥੇ ਤੁਹਾਨੂੰ ਹਰ ਪ੍ਰਕਾਰ ਦੇ ਟਰੈਕਟਰ ਮਿਲ ਜਾਣਗੇ, ਜਿਵੇਂ ਪੰਜਾਬ, ਹਰਿਆਣਾ, ਰਾਜਸਥਾਨ ਤੇ ਬਾਹਰ ਦੇ ਨੰਬਰ ਟਰੈਕਟਰ ਵੀ ਬਹੁਤ ਸਸਤੇ ਰੇਟਾਂ ਵਿੱਚ ਇੱਥੇ ਮਿਲ ਜਾਂਦੇ ਤੁਹਾਨੂੰ। ਤੇ ਟਰੈਕਟਰ ਹਾਲੇ ਘੱਟ ਆਏ ਆ ਤੇ ਆਪਾਂ ਬਹੁਤ ਹੀ ਜਲਦੀ ਆ ਗਏ ਅੱਜ। ਚਲੋ ਜਿੰਨੇ ਕੁ ਵੀ ਹੈਗੇ ਉਹਨੇ ਦੀ ਵੀਡੀਓ ਆਪਾਂ ਤੁਹਾਨੂੰ ਰੇਟ ਤੇ ਮਾਡਲ ਦੱਸ ਦਿੰਦੇ ਹਾਂ। ਸਭ ਤੋਂ ਪਹਿਲੇ ਉਨਾਹਠ ਗਿਆਰਾਂ ਖੜ੍ਹਾ ਜੀ, ਟਾਇਰ ਪਝੱਤਰ ਕੁ ਪੈਸੇ ਨੇ। ਇਹ ਜੀ ਨੜਿਨਵੇਂ ਮਾਡਲ ਹੈ, ਢਾਈ ਲੱਖ ਰੁਪਏ ਡਿਮਾਂਡ ਹੈ। ਚੈੱਕ ਕਰੋ ਕੰਡੀਸ਼ਨ ਟਰੈਕਟਰ ਦੀ, ਜਿਹੜੀ ਸ਼ੋਅ ਹੈ ਰੀਪੇਂਟ ਹੋਈ ਹੈ। ਤੇ ਸੋਨਾਲੀਕਾ ਆ ਗਿਆ ਅੱਗੇ, ਸੋਨਾਲੀਕਾ ਜੀ ਪੀ ਪੰਜਾਬ ਨੰਬਰ ਦਾ ਉਹ ਦੇਖੋ, ਪੀ ਬੀ ਅਠਾਰਾਂ, ਦੋ ਹਜ਼ਾਰ ਇੱਕ ਮਾਡਲ, ਦੋ ਲੱਖ ਰੁਪਏ ਡਿਮਾਂਡ ਹੈ। ਟਾਇਰ ਨਵੇਂ ਅਗਲੇ, ਬੈਕ ਸਾਈਡ ਦੇ ਅੱਧੇ ਕੁ। ਤੇ ਫਾਰਮ ਟਰੱਕ ਸੱਠ ਕਲਾਸਿਕ ਮਾਡਲ ਆ ਗਿਆ, ਪਾਵਰ ਮੈਕਸ ਈ ਪੀ ਆਈ, ਇਹ ਦੋ ਹਜ਼ਾਰ ਵੀਹ ਮਾਡਲ, ਛੇ ਪੱਚੀ ਡਿਮਾਂਡ ਹੈ। ਚਾਰੇ ਟਾਇਰ ਟਰੈਕਟਰ ਦੇ ਬਿਲਕੁਲ ਨਵੇਂ ਨੇ ਐਮ ਆਰ ਐਫ ਦੇ। ਕਰੋ ਕੰਡੀਸ਼ਨ ਚੈੱਕ, ਬਿਲਕੁਲ ਹੀ ਬ੍ਰੈਂਡ ਨਿਊ ਕੰਡੀਸ਼ਨ ਹੈ, ਸ਼ੋਰੂਮ ਕੰਡੀਸ਼ਨ ਟਰੈਕਟਰ, ਪਚਵੰਜਾ ਹਾਰਸ ਪਾਵਰ ਦੇ ਵਿੱਚ। ਤੇ ਦੋ ਸੌ ਪਝੱਤਰ ਦੋ ਹਜ਼ਾਰ ਅੱਠ ਮਾਡਲ, ਦੋ ਪੱਚੀ ਡਿਮਾਂਡ ਹੈ। ਇਹਦੀ ਕਰੋ ਕੰਡੀਸ਼ਨ ਚੈੱਕ। ਇਹਦੇ ਟਾਇਰ ਲਗਭਗ ਸੱਤਰ ਤੋਂ ਪਝੱਤਰ ਪੈਸੇ ਪਏ ਆ। ਤੇ ਆਈਸ਼ਰ ਦੋ ਸੌ ਇਕਤਾਲੀ ਅਠਾਰਾਂ ਮਾਡਲ ਹੈ, ਦੋ ਲੱਖ ਅੱਸੀ ਹਜ਼ਾਰ ਰੁਪਏ ਦੀ ਡਿਮਾਂਡ ਹੈ। ਅਠਾਰਾਂ ਮਾਡਲ, ਦੋ ਲੱਖ ਅੱਸੀ ਹਜ਼ਾਰ ਰੁਪਈਆ। ਤੇ ਉਸ ਤੋਂ ਬਾਅਦ ਆ ਗਿਆ ਸੁਪਰ ਪਲੱਸ ਦੇ ਵਿੱਚ ਇੱਕੀ ਮਾਡਲ, ਪੰਜਾਬ ਦਾ ਨੰਬਰ, ਇੱਕ ਤਿੰਨ ਲੱਖ ਦਸ ਹਜ਼ਾਰ ਰੁਪਏ ਦੀ ਡਿਮਾਂਡ ਹੈ। ਇੱਕੀ ਮਾਡਲ, ਤਿੰਨ ਲੱਖ ਦਸ ਹਜ਼ਾਰ ਰੁਪਏ ਇੱਕੀ ਮਾਡਲ ਦਾ ਰੇਟ ਹੈ। ਤੇ ਟਾਇਰ ਸ਼ਾਇਦ ਨਾਲ ਦੇ ਨੇ ਟਰੈਕਟਰ ਦੇ, ਅੱਸੀ ਤੋਂ ਪਚਾਸੀ ਪੈਸੇ ਟਾਇਰ ਘੱਟੋ ਘੱਟ ਪਏ ਆ। ਤੇ ਜੌਨ ਡੀਅਰ ਇਕਵੰਜਾ ਪੰਜ, ਇਹਦਾ ਮਾਡਲ ਤੇ ਰੇਟ ਲਿਖਿਆ ਨਹੀਂ ਹੋਇਆ। ਇਹ ਸ਼ਾਇਦ ਬਾਹਰ ਦਾ ਨੰਬਰ ਟਰੈਕਟਰ ਹੈ, ਕਿਉਂਕਿ ਬੈਂਪਰ ਇਹ ਯੂਪੀ ਵਾਲੀ ਸਾਈਡ ਲੱਗਦੇ ਆ ਜੇ। ਤੇ ਆਹ ਚੈੱਕ ਕਰੋ। ਤੇ ਫਾਰਮ ਟਰੱਕ ਸੱਠ ਦੋ ਹਜ਼ਾਰ ਦਸ ਮਾਡਲ, ਤਿੰਨ ਪੱਚੀ ਡਿਮਾਂਡ ਹੈ ਇਸਦੀ। ਇਹਦੇ ਟਾਇਰ ਨਵੇਂ ਆ ਚਾਰੇ। ਤੇ ਕਰੋ ਕੰਡੀਸ਼ਨ ਚੈੱਕ। ਇਹ ਜੀ ਆਰ ਜੀ ਤੇਰਾਂ ਨੰਬਰ ਗੰਗਾ ਨਗਰ ਦਾ। ਤੇ ਉਹਦੇ ਨਾਲ ਆ ਗਿਆ ਜੀ ਇਹ ਮਹਿੰਦਰਾ ਵੀਹ ਦੋ ਸੌ ਪਝੱਤਰ, ਸਤਾਨਵੇਂ ਮਾਡਲ, ਇੱਕ ਪੱਚੀ। ਟਾਇਰਾਂ ਦੀ ਗੱਲ ਕਰੀਏ, ਤੀਹ ਤੋਂ ਪੈਂਤੀ ਪੈਸੇ ਘੱਟੋ ਘੱਟ ਟਾਇਰ ਪਏ ਨੇ ਟਰੈਕਟਰ ਦੇ। ਇੰਡੋ ਫਾਰਮ ਆ ਗਿਆ, ਦੋ ਹਜ਼ਾਰ ਤਿੰਨ ਮਾਡਲ, ਇੱਕ ਲੱਖ ਪੈਂਹਠ ਹਜ਼ਾਰ ਰੁਪਈਆ। ਤੇ ਇਹ ਵੀਹ ਚਾਲੀ ਹੈ ਜੀ। ਟਾਇਰ ਬੈਕ ਸਾਈਡ ਦੇ ਲਗਭਗ ਅੱਸੀ ਤੋਂ ਪਚਾਸੀ ਪੈਸੇ, ਅਗਲੇ ਤੀਹ ਤੋਂ ਪੈਂਤੀ ਪੈਸੇ। ਬਾਊ ਸਤਿ ਸ਼੍ਰੀ ਅਕਾਲ।
ਤੇ ਆਹ ਟਰੈਕਟਰ ਖੜ੍ਹੇ ਆ ਜੀ ਗੁਰੂ ਨਾਨਕ ਟਰੈਕਟਰ ਤੇ, ਜਿਨ੍ਹਾਂ ਦਾ ਨੰਬਰ ਤੁਸੀਂ ਵੇਖ ਸਕਦੇ ਹੋ, ਆਪਾਂ ਜ਼ੂਮ ਕਰ ਦਿੰਦੇ ਹਾਂ, ਤੁਸੀਂ ਨੰਬਰ ਨੋਟ ਕਰ ਸਕਦੇ ਹੋ ਇਹਨਾਂ ਦੇ। ਕੋਈ ਵੀ ਨੰਬਰ 'ਤੇ ਕਾਲ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ। ਕਿਹੜਾ ਨੰਬਰ ਚੱਲਦਾ ਇਹਨਾਂ ਚੋਂ? ਰਿੰਕਾ ਵਾਲਾ ਚੱਲਦਾ? ਚਾਰ ਹੀ ਚੱਲਦੇ ਆ? ਠੀਕ ਹੈ। ਉਸ ਤੋਂ ਬਾਅਦ ਆ ਗਿਆ ਪੰਜਾਹ ਪੰਜਾਹ ਡੀ, ਸਤਾਰਾਂ ਮਾਡਲ, ਚਾਰ ਲੱਖ ਨੱਬੇ ਹਜ਼ਾਰ ਰੁਪਏ ਇਹਦੀ ਡਿਮਾਂਡ ਹੈ। ਚਾਰੇ ਟਾਇਰ ਹੀ ਬਿਲਕੁਲ ਨਵੇਂ ਟਰੈਕਟਰ ਦੇ ਤੇ ਜੇਕੇ ਦੇ ਟਾਇਰ ਨੇ ਅਗਲੇ ਅਪੋਲੋ ਦੇ, ਬਿਲਕੁਲ ਵਧੀਆ ਕੰਡੀਸ਼ਨ ਟਰੈਕਟਰ ਦੀ। ਤੇ ਆਹ ਸੋਨਾਲੀਕਾ ਆ ਗਿਆ ਜੀ, ਵੱਡਾ ਸੋਨਾਲੀਕਾ ਸੱਠ ਆ ਗਿਆ ਜੀ, ਪਾਵਰ ਸਟੀਅਰਿੰਗ ਦੇ ਵਿੱਚ, ਦੋ ਹਜ਼ਾਰ ਪੰਜ ਮਾਡਲ ਹੈ, ਦੋ ਲੱਖ ਸੱਠ ਹਜ਼ਾਰ ਰੁਪਏ ਦੀ ਡਿਮਾਂਡ ਹੈ। ਅਗਲੇ ਟਾਇਰ ਦੀ ਗੱਲ ਕਰੀਏ, ਲਗਭਗ ਅੱਧੇ ਕੁ ਨੇ ਤੇ ਬੈਕ ਸਾਈਡ ਦੇ ਟਾਇਰ ਘੱਟੋ ਘੱਟ ਵੀ ਨੱਬੇ ਤੋਂ ਪਚਾਨਵੇਂ ਪੈਸੇ ਟਾਇਰ ਟਰੈਕਟਰ ਦੇ ਪਏ ਹੈ। ਜੇ ਕੇ ਕੰਪਨੀ ਦੇ ਸੋਲਾਂ ਨੂੰ ਅਠਾਈ ਸਾਈਜ਼ ਹੈ। ਇਹ ਟਰੈਕਟਰ ਡਬਲ ਕਲੱਚ ਹੈ ਜੀ, ਸਾਈਡ ਗੇਅਰ ਹੈ ਤੇ ਪਾਵਰ ਸਟੀਅਰਿੰਗ ਤੇ ਤੇਲ ਬ੍ਰੇਕ ਟਰੈਕਟਰ ਹੈ। ਉਹਦੇ ਨਾਲ ਆ ਗਿਆ ਜੀ ਫਾਰਮ ਟਰੈਕ ਪੰਜਾਹ ਵਾਲਾ, ਛਿਆਨਵੇਂ ਮਾਡਲ ਹੈ, ਨੰਬਰ ਪੰਜਾਬ ਦਾ, ਇੱਕ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਹੈ। ਅਗਲੇ ਟਾਇਰ ਦੀ ਗੱਲ ਕਰੀਏ, ਅੱਸੀ ਤੋਂ ਨੱਬੇ ਪੈਸੇ, ਬੈਕ ਸਾਈਡ ਤੇ ਚਾਲੀ ਤੋਂ ਪੰਤਾਲੀ ਪੈਸੇ, ਐਮ ਆਰ ਐਫ ਦੇ ਪੱਕੇ ਟਾਇਰ। ਇਹ ਰੰਗ ਪੇਂਟ ਦਾ ਦੇਖੋ ਤੁਸੀਂ, ਸਾਰਾ ਓਰੀਜਨਲ ਟਰੈਕਟਰ ਹੈ, ਆਹ ਚੈੱਕ ਕਰੋ, ਬਿਲਕੁਲ ਓਰੀਜਨਲ ਰੰਗ ਪੇਂਟ ਦਾ। ਤੇ ਇਹ ਵੀ ਆਪਣੇ ਗੁਰੂ ਨਾਨਕ ਟਰੈਕਟਰ ਵਾਲਿਆਂ ਦੇ ਕੋਲ ਖੜ੍ਹਾ ਹੈ। ਨੰਬਰ ਜੀ ਹੈਗਾ ਤੁਹਾਨੂੰ, ਆਪਾਂ ਨੰਬਰ ਲਾਏ ਹੋਏ ਆ ਦੋਨੇ, ਆ ਚਾਰੇ ਨੰਬਰਾਂ ਵਿੱਚੋਂ ਤੁਸੀਂ ਨੋਟ ਕਰ ਸਕਦੇ ਹੋ। ਤੇ ਇੱਕ ਉਹ ਸਾਹਮਣੇ ਖੜ੍ਹਾ ਜੀ ਸੱਤ ਸੌ ਚੁਤਾਲੀ, ਦੋ ਹਜ਼ਾਰ ਇੱਕ ਮਾਡਲ ਹੈ, ਦੋ ਹਜ਼ਾਰ ਇੱਕ ਮਾਡਲ, ਸੱਤ ਸੌ ਚੁਤਾਲੀ ਐਫ ਈ, ਦੋ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਬੈਕ ਸਾਈਡ ਦੇ ਟਾਇਰ ਲਗਭਗ ਪੈਂਤੀ ਤੋਂ ਚਾਲੀ ਪੈਸੇ ਤੇ ਅਗਲੇ ਅੱਧੇ ਕੁ ਨੇ ਅਪੋਲੋ ਦੇ। ਬੈਕ ਸਾਈਡ ਦੇ ਟਾਇਰ ਗੁੱਡੀਅਰ ਵਾਲੇ ਨੇ ਚੌਦਾਂ ਵਾਲੇ, ਤੇ ਤੁਸੀਂ ਚੈੱਕ ਕਰੋ ਬਾਕੀ। ਤੇ ਬਾਕੀ ਹੋਰ ਟਰੈਕਟਰ ਆ ਜਾਂਦੇ ਆ, ਫਿਰ ਆਪਾਂ ਤੁਹਾਨੂੰ ਦਿਖਾਉਂਦੇ ਆ। ਅਜੇ ਤੁਸੀਂ ਦੇਖ ਸਕਦੇ ਹੋ ਟਰੈਕਟਰ ਬਹੁਤ ਹੀ ਘੱਟ ਆਏ ਆ, ਤੇ ਵੀਡੀਓ ਦੇ ਨਾਲ ਬਣੇ ਰਹੋ, ਆਪਾਂ ਤੁਹਾਨੂੰ ਹੋਰ ਟਰੈਕਟਰ ਦਿਖਾਉਂਦੇ ਆ। ਲੋ ਜੀ, ਅੱਗੇ ਹੁਣ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਆਪਣੇ ਕਰਮਜੀਤ ਅੰਕਲ ਜੀ ਦੇ ਟਰੈਕਟਰ, ਜਿਹੜੇ ਕਿ ਆਹ ਦੇਖੋ ਤੁਸੀਂ ਛੇ ਤੋਂ ਸੱਤ ਟਰੈਕਟਰ ਆ ਖੜੇ। ਤੇ ਨੰਬਰ ਆਪਾਂ ਤੁਹਾਨੂੰ ਲਾਤਾ ਸਕਰੀਨ ਤੇ, ਚੁਰਾਨਵੇਂ ਇੱਕ ਸੌ ਇਕਹੱਤਰ ਦਸ ਦੋ ਸੌ ਇੱਕੀ, ਤੇ ਦੂਜਾ ਨੰਬਰ ਹੈਗਾ ਇਹਨਾਂ ਦਾ ਅਠਾਸੀ ਤਿੰਨ ਸੌ ਸਤੱਤਰ ਜ਼ੀਰੋ ਛਿਆਲੀ ਅਠਵੰਜਾ। ਤੇ ਆਹ ਟਰੈਕਟਰ ਹੁਣ ਆਪਾਂ ਤੁਹਾਨੂੰ ਇਹਨਾਂ ਦੇ ਦਿਖਾਉਂਦੇ ਹਾਂ। ਸਭ ਤੋਂ ਪਹਿਲੇ ਆਹ ਦੇਖ ਲਓ ਤੁਸੀਂ, ਸੋਨਾਲੀਕਾ ਸੱਤ ਸੌ ਪੰਜਾਹ, ਇੱਕੀ ਮਾਡਲ, ਛੇ ਲੱਖ ਦਸ ਹਜ਼ਾਰ ਰੁਪਏ ਦੀ ਡਿਮਾਂਡ ਹੈ। ਆਹ ਚੈੱਕ ਕਰੋ, ਬਿਲਕੁਲ ਹੀ ਬ੍ਰੈਂਡ ਨਿਊ ਕੰਡੀਸ਼ਨ।
ਟਰੈਕਟਰ ਦੀ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਸਾਹਮਣੇ ਜਿਹੜੇ ਟਰੈਕਟਰ ਖੜੇ ਆ। ਅੱਠ ਸੌ ਪਚਵੰਜਾ ਦੋ ਹਜ਼ਾਰ ਤੇਰਾਂ ਮਾਡਲ, ਸਾਢੇ ਚਾਰ ਲੱਖ ਰੁਪਈਆ ਡਿਮਾਂਡ ਹੈ। ਬਾਕੀ ਮੌਕੇ ਤੇ ਘੱਟ ਵੱਧ ਹੋ ਜਾਊਗਾ, ਵੀਹ ਤੋਂ ਪੱਚੀ ਹਜ਼ਾਰ ਰੁਪਏ ਤੁਹਾਨੂੰ ਛੂਟ ਮਿਲ ਜੂਗੀ ਹਰ ਇੱਕ ਟਰੈਕਟਰ ਦੇ ਵਿੱਚੋਂ, ਜੇ ਆਪਣੀ ਵੀਡੀਓ ਦੇਖ ਕੇ ਆਉਂਗੇ ਤਾਂ। ਤੇ ਇਹਦੇ ਟਾਇਰਾਂ ਦੀ ਗੱਲ ਕਰੀਏ, ਟਾਇਰ ਲਗਭਗ ਇਹਦੇ ਸੱਤਰ ਤੋਂ ਅੱਸੀ ਪੈਸੇ ਪਏ ਆ, ਅਗਲੇ ਤਾਂ ਜ਼ਿਆਦਾ ਹੀ ਨੇ। ਚੈੱਕ ਕਰੋ ਕੰਡੀਸ਼ਨ। ਅੱਠ ਸੌ ਪਚਵੰਜਾ ਹੈ ਜੀ ਇਹ ਆਪਣੇ, ਪਾਵਰ ਸਟੀਅਰਿੰਗ, ਤੇਲ ਬ੍ਰੇਕ ਤੇ ਡਬਲ ਲਿਫਟ ਪੰਪ ਹੈ, ਰਿਵਰਸ ਪੀਟੀਓ। ਸੱਤ ਸੌ ਪੰਜਾਹ ਸੋਨਾਲੀਕਾ, ਪੀਬੀ ਨੰਬਰ ਹੈ, ਪਾਵਰ ਸਟੀਅਰਿੰਗ, ਤੇਲ ਬ੍ਰੇਕ, ਸਾਈਡ ਗੇਅਰ ਦੇ ਵਿੱਚ। ਸੱਤ ਸੌ ਪੰਜਾਹ ਆਰ ਐਕਸ ਮਾਡਲ, ਬਾਰਾਂ ਮਾਡਲ, ਤਿੰਨ ਲੱਖ ਸੱਠ ਹਜ਼ਾਰ ਰੁਪਈਆ। ਤੇ ਅੰਕਲ ਆਪਣੇ ਨੂੰ ਬਤਾਣਗੇ, ਅੰਕਲ ਆਈ ਗਏ ਆਪ। ਅੰਕਲ ਜੀ, ਸਤਿ ਸ਼੍ਰੀ ਅਕਾਲ।
ਠੀਕ ਆ ਬੰਦੇ।
ਕਿੰਨੇ ਟਰੈਕਟਰ ਅੰਕਲ ਜੀ ਆਪਣੇ ਕੋਲ ਅੱਜ?
ਆਪਣੇ ਕੋਲ ਅੱਜ ਪੰਜ ਟਰੈਕਟਰ ਹੈ ਜੀ।
ਪੰਜ। ਤੇ ਆ ਵੀ ਆਪਣੇ ਇਹ ਦੋ ਹਜ਼ਾਰ ਵੀਹ ਮਾਡਲ ਦੀ ਡਿਟੇਲ ਦੱਸੋ।
ਹਾਂਜੀ, ਸਾਰੀ ਆਪ ਦੋ ਹਜ਼ਾਰ ਵੀਹ ਮਾਡਲ ਆ, ਟਾਇਰ ਟੂਰ ਨਾਲ ਦੇ ਸਾਰਾ ਕੁਝ, ਸਾਰਾ ਜੈਨੂਇਨ ਟਰੈਕਟਰ।
ਠੀਕ ਹੈ, ਆਰ ਜੇ ਦੋ ਨੰਬਰ ਹੈ, ਐਨ ਓ ਸੀ ਮਿਲ ਜੂਗੀ।
ਹਾਂ, ਐਲ ਓ ਸੀ ਮਿਲ ਜੂ, ਰਾਜਸਥਾਨ ਦੇ ਬੰਦੇ ਨੂੰ ਤਾਂ ਲੋੜ ਹੀ ਨਹੀਂ।
ਠੀਕ ਹੈ। ਤੇ ਅੰਕਲ ਜੀ ਕੈਸ਼ ਦਾ ਟਰੈਕਟਰ ਹੈ, ਸਾਢੇ ਪੰਜ ਡਿਮਾਂਡ ਹੈ, ਕਿੰਨੇ ਦਾ ਦਿਓਗੇ?
ਕੈਸ਼ ਪੇਮੈਂਟ ਦਾ ਇਹ ਦੇ ਦੇ ਪੰਜ ਲੱਖ ਦਸ ਹਜ਼ਾਰ ਦਾ, ਬਾਕੀ ਮਾਨਤਾਨ ਕਰ ਦਾਂਗੇ ਜਦੋਂ ਮੌਕੇ ਤੇ।
ਪੰਜ ਦਸ ਚਾਲੀ ਹਜ਼ਾਰ ਰੁਪਏ ਸਿੱਧੀ ਛੂਟ, ਬਾਕੀ ਹੋਰ ਵੀ ਕਰ ਦਿਓ ਮੌਕੇ ਤੇ।
ਹਾਂ, ਕਰ ਦਾਂਗੇ।
ਠੀਕ ਹੈ, ਆਹ ਚੈੱਕ ਕਰ ਲਓ ਕੰਡੀਸ਼ਨ। ਤੇ ਸੱਤ ਸੌ ਚੌਵੀ ਆ ਗਿਆ ਅੱਗੇ। ਇਹ ਕਿਹੜਾ ਮਾਡਲ ਅੰਕਲ ਜੀ?
ਇਹ ਬਾਰਾਂ ਮਾਡਲ,
ਬਾਰਾਂ ਮਾਡਲ, ਨੰਬਰ ਪੀਬੀ ਬਾਈ, ਆਪਣੇ ਫਾਜ਼ਿਲਕਾ ਦੇ ਲੋਕਲ ਹੈ।
ਨੰਬਰ ਪੰਜਾਬ। ਹਾਂ,
ਤੇ ਅੰਕਲ ਜੀ ਇਹਦੇ ਟਾਇਰ
ਇਹਦੀ ਦੋ ਲੱਖ ਪੈਂਹਠ ਹਜ਼ਾਰ ਰੁਪਇਆ ਕੀਮਤ ਆ, ਦੋ ਲੱਖ ਚਾਲੀ ਹਜ਼ਾਰ ਦਾ ਦੇ ਦਾਂਗੇ।
ਠੀਕ ਹੈ, ਤੇ ਇਹਦੇ ਟਾਇਰ ਤਾਂ ਨਵੇਂ ਨੇ।
ਹਾਂ, ਨਵੇਂ ਟਾਇਰ ਆ। ਆਹ ਹੈਗਾ ਉੱਨੀ ਮਾਡਲ।
ਦੋ ਹਜ਼ਾਰ ਉੱਨੀ ਮਾਡਲ, ਅੱਠ ਸੌ ਪਚਵੰਜਾ ਤੇ four star, double lift pump, power steering, top model.
ਹਾਂਜੀ, four star top top model ਹੈ, Four star top model ਆ ਜਿਹੜਾ ਉੱਨੀ ਚ।
ਠੀਕ ਹੈ। ਤੇ ਅੰਕਲ ਜੀ ਕੀ ਰੇਟ ਰੱਖਿਆ ਇਹਦਾ?
ਪੰਜ ਲੱਖ ਨੱਬੇ ਹਜ਼ਾਰ ਰੇਟ ਆ, ਪੰਜ ਲੱਖ ਤੇ ਸੱਤਰ ਹਜ਼ਾਰ ਦਾ ਦੇ ਦਾਂਗੇ, ਬਾਕੀ ਮਾਨਤਾਨ ਕਰ ਦਾਂਗੇ ਜਦੋਂ ਬੰਦਾ ਆਊਗਾ।
ਪੰਜ ਨੱਬੇ ਰੇਟ ਹੈ, ਪੰਜ ਸੱਤਰ ਦੇ ਦੋਗੇ, ਮੌਕੇ ਤੇ ਹੋਰ ਕਰ ਦਿਓਗੇ ਮਾਨਤਾਨ। ਠੀਕ ਹੈ।
ਹਾਂ, ਆਹ ਹੈਗਾ ਵੀਹ ਮਾਡਲ ਆਈ ਪੀ ਟੀ ਵਾਲਾ।
ਇਹ ਹਾਈ ਪੀਟੀ ਵਾਲਾ ਦੋ ਹਜ਼ਾਰ ਵੀਹ ਮਾਡਲ, ਇਹ ਫਾਈਵ ਸਟਾਰ ਰੇਟਿੰਗ 'ਚ ਟੌਪ ਮਾਡਲ ਆ ਗਿਆ।
ਹਾਂ, ਟੌਪ ਮਾਡਲ
ਤੇ ਇਹਦੇ ਦੱਸੋ ਟਾਇਰ ਟੂਰ ਵਗੈਰਾ ਨਾਲ ਦੇ ਨੇ?
ਇਹ ਵੀਹ ਵੀਹ ਹਾਂ, ਟਾਇਰ ਟੂਰ ਨਾਲ ਦੇ, ਵੀਹ ਮਾਡਲ ਆ, ਦਸਵੇਂ ਮਹੀਨੇ ਦਾ ਕੈਸ਼।
ਠੀਕ ਹੈ, ਦਸਵੇਂ ਮਹੀਨੇ ਦਾ ਕੈਸ਼ ਦਾ।
ਹਾਂ, ਕੈਸ਼ ਪੇਮੈਂਟ ਦਾ।
ਠੀਕ ਹੈ। ਤੇ ਇਹਦਾ ਛੇ ਪੈਂਤੀ ਰੱਖਿਆ ਤੁਸੀਂ ਰੇਟ, ਕਿੰਨੇ ਦਾ ਦਿਓਗੇ?
ਹਾਂ, ਇਹ ਦੇ ਦਾਂਗੇ ਤੁਹਾਨੂੰ ਛੇ ਲੱਖ ਦਾ, ਬਾਕੀ ਮਾਨਤਾਨ ਕਰ ਦਾਂਗੇ।
ਛੇ ਲੱਖ ਦਾ ਪੂਰਾ, ਪੈਂਤੀ ਹਜ਼ਾਰ ਰੁਪਏ ਦੇ ਛੂਟ ਮੇਰੇ ਤੁਹਾਨੂੰ ਦੇਖੋ। ਤੇ ਇਹ ਆਪਣੇ ਕਰਮਜੀਤ ਅੰਕਲ ਕੋਲ ਖੜੇ ਆ, ਜਿਨ੍ਹਾਂ ਦੀ ਸ਼ਾਪ ਦਾ ਨਾਮ ਆ ਮਾਨ ਟਰੈਕਟਰ ਸੇਲ ਬਾਜ਼ਾਰ, ਸੈਕਿੰਡ ਦੁਕਾਨ ਇਹਨਾਂ ਦੀ ਮਲੋਟ ਚੌਂਕ ਤੇ।
ਨੰਬਰ ਲਾ ਦੀ ਆਪਣਾ।
ਹਾਂਜੀ, ਬਾਕੀ ਨੰਬਰ ਤੁਹਾਨੂੰ ਦੋਨੇ ਲਾਏ ਆਪਾਂ ਅੰਕਲ ਦੇ, ਕੋਈ ਵੀ ਨੰਬਰ ਤੇ ਗੱਲ ਕਰ ਸਕਦੇ ਹੋ।
ਆਹ ਪਚਾਨਵੇਂ ਮਾਡਲ ਆ।
ਦੋ ਸੌ ਪੈਂਹਠ ਪਚਾਨਵੇਂ ਮਾਡਲ, ਹਰਿਆਣੇ ਦਾ ਨੰਬਰ।
ਹਾਂ, ਹਰਿਆਣਾ ਡੱਬਲ ਹੀ ਨੰਬਰ ਆ ਜੀ।
ਠੀਕ ਹੈ। ਤੇ ਇਹਦਾ ਕੀ ਰੇਟ ਰੱਖਿਆ ਅੰਕਲ ਜੀ?
ਲੱਖ ਸੱਤ ਦਾ।
ਇੱਕ
ਇਹ ਇੱਕ ਲੱਖ ਪੈਂਹਠ ਹਜ਼ਾਰ ਰੁਪਏ ਦੀ ਕੀਮਤ ਆ। ਹਾਂ, ਇੱਕ ਲੱਖ ਇੱਕ ਲੱਖ ਸੱਠ ਹਜ਼ਾਰ ਰੁਪਏ ਕੀਮਤ ਆ।
ਕੀਮਤ।
ਇਹ ਇਹ ਟਰੈਕਟਰ ਕੱਲ੍ਹ ਹੀ ਕੱਟਿਆ ਜੇ।
ਠੀਕ ਹੈ। ਅੱਛਾ,
ਇਹ ਟਰੈਕਟਰ ਦੇ ਦਾਂਗੇ ਇੱਕ ਲੱਖ ਚਾਲੀ ਪੈਂਤੀ ਚਾਲੀ ਹਜ਼ਾਰ ਦੇ ਵਿੱਚ।
ਇੱਕ ਲੱਖ ਪੈਂਤੀ ਜਾਂ ਚਾਲੀ ਹਜ਼ਾਰ ਦਾ ਦੇ ਦੇਣਗੇ, ਇੱਕ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ ਹੈ।
ਹਾਂ, ਬਾਹਲਾ ਨਹੀਂ ਮੰਨ ਲਾ ਵੀ ਇਹ 'ਚ ਕੋਈ ਫਰਕ ਆਉਣਾ।
ਠੀਕ ਹੈ। ਇਹਦੇ ਟਾਇਰ ਵੀ ਘੱਟੋ ਘੱਟ ਅੱਧੇ ਤੋਂ ਜ਼ਿਆਦਾ ਹੀ ਪਏ ਆ, ਤੁਸੀਂ ਚੈੱਕ ਕਰੋ।
ਹਾਂ, ਟਰੈਕਟਰ ਜੈਨੂਇਨ ਆ ਸਾਰਾ।
ਬਾਕੀ ਇੰਜਨ ਗੇਅਰ ਦਾ ਓਕੇ ਟਰੈਕਟਰ, ਇਹ ਕੱਲ੍ਹ ਨੂੰ ਕੱਟਿਆ।
ਹਾਂ, ਟਰੈਕਟਰ ਹੋਰ ਵੀ ਹੁੰਦੇ ਆ ਆਪਣੇ ਕੋਲ, ਕਿਹੜਾ ਇਹ ਮੌਕੇ ਤੇ ਇਹੀ ਹੈ ਕਿਰਾ ਫਿਲਹਾਲ।
ਅੱਛਾ, ਹੋਰ ਵੀ ਟਰੈਕਟਰ ਮਤਲਬ ਹਾਜ਼ਰ ਹੋਣਗੇ ਆਪਣੇ ਕੋਲ।
ਹਾਂਜੀ ਹਾਂ, ਹਾਜ਼ਰ ਹੋਣਗੇ, ਪਰ ਮੌਕੇ ਤੇ ਅੱਜ ਦੀ ਫਿਰ ਇਹੀ ਖੜੇ ਆ।
ਪਿੰਡ ਕਿਹੜਾ ਸੀ ਅੰਕਲ ਜੀ?
ਪਿੰਡ ਆਪਣਾ ਰਸਣੀਆਂ, ਪਰ ਸ਼ਹਿਰ ਮਲੋਟ ਹੀ ਹੈ ਜੀ।
ਅੱਛਾ, ਮਲੋਟ ਸ਼ਹਿਰ 'ਚ ਹੀ ਹੈ, ਠੀਕ ਹੈ। ਤੇ ਬਾਕੀ ਆਹ ਟਰੈਕਟਰ ਸੀ ਜੀ।
ਨਾ ਆਪਾਂ ਨੰਬਰ ਲਾ ਦੇ।
ਹਾਂਜੀ, ਬਾਕੀ ਦੋ ਨੰਬਰ ਤੁਹਾਨੂੰ ਆਪਾਂ ਲਾਏ ਅੰਕਲ ਦੇ, ਚੁਰਾਨਵੇਂ ਇੱਕ ਸੌ ਇਕਹੱਤਰ ਦਸ ਦੋ ਸੌ ਇੱਕੀ, ਦੂਜਾ ਨੰਬਰ ਹੈ ਅਠਾਸੀ ਤਿੰਨ ਸਤੱਤਰ ਜ਼ੀਰੋ ਛਿਆਲੀ ਅਠਵੰਜਾ। ਇਹ ਦੋਨੇ ਨੰਬਰ ਆਪਣੇ ਕਰਮਜੀਤ ਅੰਕਲ ਜੀ ਦੇ ਆ।
ਹਾਂ, ਬਸ ਦਸ ਵਜੇ ਤੋਂ ਬਾਅਦ ਸੁਬਾਹ ਤੇ ਪੰਜ ਵਜੇ ਤੋਂ ਛੇ ਵਜੇ ਤੋਂ ਪਹਿਲਾਂ ਪਹਿਲਾਂ ਕਰ।
ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਨੂੰ ਪੰਜ ਵਜੇ ਤੋਂ ਪਹਿਲਾਂ ਪਹਿਲਾਂ ਕਾਲ ਕਰੇ।
ਹਾਂ, ਬਾਅਦ ਚ ਐਵੇਂ ਪਰੇਸ਼ਾਨ ਨਾ ਕਰਿਆ।
ਹਾਂਜੀ, ਠੀਕ ਹੈ ਜੀ। ਤੇ ਆਹ ਟਰੈਕਟਰ ਸੀ ਜੀ ਅੰਕਲ ਦੇ। ਕੋਈ ਵੀ ਟਰੈਕਟਰ ਲੈਣਾ ਤੁਸੀਂ ਕਾਲ ਕਰ ਸਕਦੇ ਹੋ।
ਹਾਂ, ਲੋਨ ਵੀ ਕਰਵਾ ਦਿਆਂਗੇ।
ਬਾਕੀ ਲੋਨ ਦੀ ਸੁਵਿਧਾ ਵੀ ਹੈਗੀ ਹੈ, ਕਿਸੇ ਨੇ ਲੋਨ ਕਰਵਾਉਣਾ ਹੋਵੇ ਤਾਂ ਲੋਨ 'ਤੇ ਵੀ ਤੁਸੀਂ ਟਰੈਕਟਰ ਲੈ ਜਾ ਸਕਦੇ ਹੋ।
ਹਾਂ, ਜਿੱਥੋਂ ਮਰਜ਼ੀ ਬੰਦਾ ਹੋਵੇ, ਇਹ ਨਹੀਂ ਕੋਈ।
ਤੇ ਹੋਰ ਦਿਖਾਉਂਦੇ ਤੁਹਾਨੂੰ ਆਪਾਂ ਟਰੈਕਟਰ। ਆ ਆਈਸ਼ਰ ਜਿਹਾ ਖੜਾ ਸਾਹਮਣੇ। ਆਈਸ਼ਰ ਜੀ ਹੈਗਾ ਦੋ ਹਜ਼ਾਰ ਛੇ ਮਾਡਲ, ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਦੀ ਡਿਮਾਂਡ ਹੈ। ਬੈਕ ਸਾਈਡ ਦੇ ਟਾਇਰ ਲਗਭਗ ਅੱਧੇ ਪਏ ਹੈ, ਅਗਲੇ ਤੀਹ ਤੋਂ ਪੈਂਤੀ ਪੈਸੇ। ਤੇ ਤੇ ਬਾਕੀ ਅੱਗੇ ਦਿਖਾਉਂਦੇ ਤੁਹਾਨੂੰ ਹੋਰ ਟਰੈਕਟਰ। ਅੱਗੇ ਆ ਗਏ ਜੀ ਮੈਸੀ ਦੋ ਸੌ ਇਕਤਾਲੀ, ਚੌਦਾਂ ਮਾਡਲ, ਦੋ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ ਹੈ। ਅਗਲੇ ਟਾਇਰ ਨਵੇਂ ਹੈ, ਬੈਕ ਸਾਈਡ ਦੇ ਸੱਤਰ ਤੋਂ ਅੱਸੀ ਪੈਸੇ ਨੇ। ਦੋ ਸੌ ਇਕਤਾਲੀ ਮੈਸੀ ਪਲੈਨਟਰੀ ਪਲੱਸ ਦੇ ਵਿੱਚ ਹੈ ਜੀ ਇਹ। ਕਰੋ ਕੰਡੀਸ਼ਨ ਚੈੱਕ। ਉਸ ਤੋਂ ਬਾਅਦ ਸੱਤ ਸੌ ਪੰਤਾਲੀ ਸਾਈਡ ਗੇਅਰ ਦੇ ਵਿੱਚ, ਇਹ ਜੀ ਦੋ ਹਜ਼ਾਰ ਦਸ ਮਾਡਲ, ਦੋ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਹੈ। ਅਗਲੇ ਟਾਇਰ ਨਵੇਂ ਹੈ ਤੇ ਬੈਕ ਸਾਈਡ ਦੇ ਟਾਇਰ ਪੰਤਾਲੀ ਕੁ ਪੈਸੇ। ਤੇ ਆ ਨਾਲ ਚੈੱਕ ਕਰੋ। ਉਸ ਤੋਂ ਬਾਅਦ ਆ ਗਿਆ ਦੋ ਹਜ਼ਾਰ ਗਿਆਰਾਂ ਮਾਡਲ ਚਾਰ ਸੌ ਪਝੱਤਰ, ਇਸ ਦੀ ਡਿਮਾਂਡ ਹੈ ਜੀ ਦੋ ਲੱਖ ਪੰਜ ਹਜ਼ਾਰ ਰੁਪਏ ਸਿਰਫ। ਗਿਆਰਾਂ ਮਾਡਲ ਹੈ ਜੀ, ਦੋ ਲੱਖ ਪੰਜ ਹਜ਼ਾਰ ਰੁਪਏ ਡਿਮਾਂਡ ਹੈ। ਸ਼ਾਇਦ ਇਹ ਬਾਹਰ ਦਾ ਨੰਬਰ ਟਰੈਕਟਰ ਹੈ, ਤਾਂ ਹੀ ਇੰਨਾ ਸਸਤਾ ਹੈ। ਟਾਇਰ ਲਗਭਗ ਬੈਕ ਸਾਈਡ ਦੇ ਅੱਸੀ ਤੋਂ ਨੱਬੇ ਪੈਸੇ ਨੇ, ਅਗਲੇ ਤਾਂ ਨਵੇਂ ਨੇ ਬਿਲਕੁਲ। ਕਰੋ ਕੰਡੀਸ਼ਨ ਚੈੱਕ। ਦੋ ਹਜ਼ਾਰ ਗਿਆਰਾਂ ਮਾਡਲ ਹੈ, ਬਿਲਕੁਲ ਹੀ ਜਾਇਜ਼ ਰੇਟ ਦੇ ਵਿੱਚ ਟਰੈਕਟਰ ਹੈ। ਉਸ ਤੋਂ ਬਾਅਦ ਆ ਸਾਹਮਣੇ ਖੜਾ ਜੀ ਦੋ ਹਜ਼ਾਰ ਦਸ ਮਾਡਲ ਬੀ ਦੋ ਸੌ ਪਝੱਤਰ ਡੀ I, ਇੱਕ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ ਹੈ। ਟਾਇਰ ਇਹਦੇ ਪੈਂਤੀ ਤੋਂ ਚਾਲੀ ਪੈਸੇ ਨੇ ਚਾਰੇ। ਤੇ ਐਮ ਐਮ ਸੁਪਰ ਸੱਠ ਆ ਗਿਆ ਆਇਲ ਬ੍ਰੇਕ ਸਾਈਡ ਗੇਅਰ ਦੇ ਵਿੱਚ, ਇਹ ਦੋ ਹਜ਼ਾਰ ਤੇਰਾਂ ਮਾਡਲ, ਤਿੰਨ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਹੈ। ਕਰੋ ਕੰਡੀਸ਼ਨ ਚੈੱਕ ਇਹਦੀ। ਫਾਰਮ ਟਰੈਕ ਸੱਠ ਆ ਗਿਆ ਜੀ, ਇਹ ਦੋ ਹਜ਼ਾਰ ਦਸ ਮਾਡਲ ਹੈ, ਦੋ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ ਹੈ। ਚਾਰੇ ਟਾਇਰ ਟਰੈਕਟਰ ਦੇ ਬਿਲਕੁਲ ਨਵੇਂ ਆ, ਬਹੁਤ ਹੀ ਸੋਹਣੀ ਕੰਡੀਸ਼ਨ ਦਾ ਟਰੈਕਟਰ ਹੈ। ਸੀਟਾਂ ਨਵੀਆਂ ਲੱਗੀਆਂ ਨੇ, ਹੁੱਡ ਵਾਲੀ ਛਤਰੀ ਬਿਲਕੁਲ ਨਵੀਂ ਲੱਗੀ ਹੈ। ਤੇ ਉਸ ਤੋਂ ਬਾਅਦ ਨਿਊ ਹੋਲੈਂਡ ਬੱਤੀ ਤੀਹ, ਬੱਤੀ ਤੀਹ ਜੀ, ਇਸ ਤੇ ਮਾਡਲ ਤੇ ਰੇਟ ਲਿਖਿਆ ਨਹੀਂ ਹੈਗਾ। ਬਾਕੀ ਇਹ ਟਰੈਕਟਰ ਵੀ ਤੁਹਾਨੂੰ ਆਪਾਂ ਦੱਸ ਦਿੰਦੇ ਹਾਂ।
ਦੋ ਹਜ਼ਾਰ ਅੱਠ ਮਾਡਲ ਆ ਗਿਆ, ਆਰ ਜੇ ਨੰਬਰ ਦਾ ਟਰੈਕਟਰ, ਅੱਧੇ ਟਾਇਰ ਦੇ ਵਿੱਚ, ਆਰ ਜੇ ਨੰਬਰ, ਦੋ ਹਜ਼ਾਰ ਅੱਠ ਮਾਡਲ, ਚਾਰ ਸੌ ਪਝੱਤਰ ਟਰੈਕਟਰ ਹੈ। ਬੈਂਪਰ ਨਵਾਂ ਲੱਗਿਆ, ਸ਼ੋ ਰੀਪੇਂਟ ਹੋਈ ਹੈ ਤੇ ਟੈਂਕੀ ਵੀ ਰੀਪੇਂਟ ਹੋਈ ਹੈ, ਬੈਟਰੀ ਬਕਸਾ ਵੀ ਪੇਂਟ ਹੋਇਆ ਤੇ ਦੋ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਹੈ। ਦੋ ਲੱਖ, ਦੋ ਹਜ਼ਾਰ ਅੱਠ ਮਾਡਲ, ਆਰ ਜੇ ਨੰਬਰ। ਤੇ ਆ ਸੱਤ ਸੌ ਪੰਜਾਹ, ਦੋ ਹਜ਼ਾਰ ਗਿਆਰਾਂ ਮਾਡਲ ਹੈ ਤੇ ਇਹਦੀ ਡਿਮਾਂਡ ਹੈ ਜੀ ਤਿੰਨ ਲੱਖ ਸੱਠ ਹਜ਼ਾਰ ਰੁਪਈਆ। ਇਹ ਸਾਈਡ ਗੇਅਰ ਦੇ ਵਿੱਚ, ਤੇਲ ਬ੍ਰੇਕ ਹੈ ਜੀ, double lift pump, top model ਵਾਲਾ ਟਰੈਕਟਰ ਹੈ। ਤੇ ਆਹ ਦੇਖੋ ਜੀ ਤੁਸੀਂ ਸਾਰੇ ਟਰੈਕਟਰ, ਇਹ ਜਿਹੜੇ ਟਰੈਕਟਰ ਖੜੇ ਆ, ਇਹ ਆਪਣੇ ਗਿੱਲ ਟਰੈਕਟਰ, ਗੁਰਪ੍ਰੀਤ ਅੰਕਲ ਦੇ ਟਰੈਕਟਰ ਨੇ, ਜਿਨ੍ਹਾਂ ਦਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਸੋਲਾਂ ਇਕਹੱਤਰ ਤਿੰਨ ਸੌ ਅਠਤਾਲੀ। ਇਹ ਨੰਬਰ 'ਤੇ ਕਾਲ ਕਰਕੇ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਟਰੈਕਟਰ ਲੈ ਸਕਦੇ ਹੋ ਤੇ ਜਿਨ੍ਹਾਂ ਤੇ ਰੇਟ ਤੇ ਮਾਡਲ ਨਹੀਂ ਲਿਖੇ ਹੋਏ, ਉਹਨਾਂ ਦੇ ਰੇਟ ਮਾਡਲ ਦੀ ਇਨਫੋਰਮੇਸ਼ਨ ਵੀ ਤੁਸੀਂ ਲੈ ਸਕਦੇ ਹੋ। ਤੇ ਬਾਕੀ ਟਰੈਕਟਰ ਹਾਲੇ ਆ ਰਹੇ ਨੇ ਤੇ ਆਪਾਂ ਅੱਜ ਦੀ ਵੀਡੀਓ ਇੱਥੇ ਖਤਮ ਕਰਦੇ ਹਾਂ। ਜਿੰਨੇ ਕੁ ਟਰੈਕਟਰ ਸੀ ਆਪਾਂ ਤੁਹਾਨੂੰ ਦਿਖਾਤੇ, ਅੱਜ ਦੀ ਵੀਡੀਓ ਆਪਾਂ ਇੱਥੇ ਹੀ ਬੰਦ ਕਰਦੇ ਹਾਂ। ਉਮੀਦ ਕਰਦਾ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਹੈ ਤੇ ਵੀਡੀਓ ਨੂੰ ਕਰ ਲਿਓ ਲਾਈਕ ਅਤੇ ਸ਼ੇਅਰ ਤੇ ਚੈਨਲ ਨੂੰ ਆਪਣੇ ਕਰ ਲਿਓ ਸਬਸਕ੍ਰਾਈਬ, ਜੇਕਰ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ। ਤੇ ਇੱਦਾਂ ਹੀ ਤੁਹਾਨੂੰ ਵੀਡੀਓ ਆਪਣੇ ਚੈਨਲ ਤੇ ਮਿਲਦੀ ਰਹੂਗੀ। ਤੇ ਅਗਲੀ ਵੀਡੀਓ ਤੁਸੀਂ ਕਿੱਧਰ ਦੀ ਦੇਖਣਾ ਚਾਹੋਗੇ, ਉਹ ਮੈਨੂੰ ਕਮੈਂਟ ਵਿੱਚ ਜ਼ਰੂਰ ਦੱਸਿਓ। ਆਪਾਂ ਹੁਣ ਤੁਹਾਨੂੰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।